ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਠੀਕ ਠਾਕ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਲਓ ਦੋਸਤੋ, ਇੱਥੇ ਅੱਜ ਸੁਖਬੀਰ ਸਾਹਿਬ, ਸੁਖਬੀਰ ਬਾਦਲ ਪਹੁੰਚ ਰਹੇ ਨੇ। ਪੰਜਾਬ ਬਚਾਓ ਯਾਤਰਾ, ਜੋ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਆ 1 ਫਰਵਰੀ ਤੋਂ ਲੈ ਕੇ, ਅਲੱਗ-ਅਲੱਗ ਕਸਬਿਆਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਹੁੰਦੇ ਪੂਰੇ ਪੰਜਾਬ ਤੋਂ ਉਹਨਾਂ ਨੇ ਕਵਰ ਕੀਤਾ। ਅੱਜ ਫਿਰੋਜ਼ਪੁਰ ਵਿੱਚ ਪਹੁੰਚ ਰਹੇ ਨੇ। ਫਿਰੋਜ਼ਪੁਰ ਫਿਰੋਜ਼ਸ਼ਾਹ, ਜਿੱਥੇ ਅੱਜ ਇੱਕ ਵੱਡੀ ਸਟੇਜ ਹੈ। ਉਸ ਤੋਂ ਬਾਅਦ ਉਹਨਾਂ ਨੇ ਫਿਰੋਜ਼ਪੁਰ ਪਹੁੰਚਣਗੇ, ਫਿਰੋਜ਼ਪੁਰ ਤੋਂ ਫਰੀਦਕੋਟ ਜਾਣਗੇ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਅਥਾਹ, ਲੋਕਾਂ ਦਾ ਇਕੱਠ, ਬਹੁਤ ਵੱਡਾ ਇਕੱਠ ਆ। ਦੇਖੋ ਜੀ, ਕੈਮਰੇ ਵਿੱਚ ਕਵਰ ਨਹੀਂ ਹੋ ਰਿਹਾ। ਜਿੱਥੇ ਤੱਕ ਤੁਸੀਂ ਨਿਗਾਹ ਮਾਰ ਲਓ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ। ਬਹੁਤ ਤਗੜਾ ਇਕੱਠ ਆ, ਬਹੁਤ ਹੀ ਵੱਡਾ। ਇੱਕ ਪਾਸੇ ਸਾਰਾ ਰੋਡ ਹੀ ਜਾਮ ਹੋਇਆ ਪਿਆ। ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹੁਣ ਵਾਲੇ ਬਹੁਤ ਸੱਜਣ ਨੇ। ਦੂਰ ਤੱਕ ਕੈਮਰੇ ਤੋਂ ਵੀ ਕਵਰ ਨਹੀਂ ਕੀਤਾ ਜਾ ਰਿਹਾ, ਇੰਨਾ ਜ਼ਿਆਦਾ ਇਕੱਠ ਹੈ। ਦੇਖੋ, ਟਰੈਕਟਰਾਂ ਦੀਆਂ ਵੀ ਲਾਈਨਾਂ ਲੱਗੀਆਂ ਪਈਆਂ। ਬਹੁਤ ਸਾਰੇ ਵੀਰ ਆ ਜੋ ਆਪਣੇ ਟਰੈਕਟਰ ਲੈ ਕੇ ਆਏ ਆ, ਟਰੈਕਟਰਾਂ ਦੇ ਝੰਡੇ ਲੈ ਕੇ ਆਏ ਆ। ਦੇਖੋ, ਅਲੱਗ-ਅਲੱਗ ਟਰੈਕਟਰਾਂ ਤੇ ਪਿੰਡਾਂ ਦੇ ਸੱਜਣ ਪਹੁੰਚੇ ਆ। ਜੋ ਪੇਂਡੂ ਇਲਾਕਾ, ਪੇਂਡੂ ਖੇਤਰ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਿਆਰ ਹੀ ਬਹੁਤ ਕਰਦੇ। ਸ਼੍ਰੋਮਣੀ ਅਕਾਲੀ ਦਲ ਨੂੰ ਪੇਂਡੂ ਖੇਤਰ ਵਿੱਚ ਬਹੁਤ ਜੁੜਿਆ ਹੋਇਆ ਸੀ, ਕਿਉਂਕਿ ਸਰਦਾਰ ਬਹੁਤ ਨੇ, ਪੱਗਾਂ ਦੇਖਣ ਨੂੰ ਬਹੁਤ ਸਾਰੇ ਪੱਗਾਂ ਵਾਲੇ ਆ ਸਰਦਾਰ, ਸਰਦਾਰ ਨੌਜਵਾਨ। ਦੂਜੇ ਨੰਬਰ ਤੇ ਸੂਝਵਾਨ ਤੇ ਸਿਆਣੇ। ਆਪਾਂ ਦੇਖਦੇ ਹੀ ਹੁਣ ਤੱਕ ਜਿੰਨੇ ਵੀ ਪਾਰਟੀਆਂ ਦੇ ਇਕੱਠ ਹੁੰਦੇ ਆ, ਉਹਦੇ ਵਿੱਚ ਜ਼ਿਆਦਾਤਰ ਆਪਣੇ ਹੁੱਲੜਬਾਜ਼ੀ ਕਰਨ ਵਾਲੇ ਜੋ ਨਜ਼ਰੀਏ ਜ਼ਿਆਦਾ ਦਿਖਦੇ ਆ, ਉਹ ਨਾਅਰੇ ਲਾਉਣ ਵਾਲੇ ਹੁੰਦੇ ਜਿਨ੍ਹਾਂ ਦੀ ਵੋਟ ਵੀ ਨਹੀਂ ਪਾਈ ਹੁੰਦੀ। ਪਰ ਇੱਥੇ ਉਹ ਜਿਹੜੇ ਵੋਟਰ ਪੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪੱਕੇ ਵੋਟਰ, ਪਰ ਅੱਜ ਵਾਲਾ ਇਕੱਠ ਦੇਖ ਕੇ ਤਾਂ ਇੱਦਾਂ ਲੱਗਦਾ ਸਾਰਾ ਪੰਜਾਬ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ। ਸੁਖਬੀਰ ਬਾਦਲ ਪਹੁੰਚ ਚੁੱਕੇ ਨੇ। ਆਪਣੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ, ਜੀ ਆਇਆਂ ਕਹਿ ਰਹੇ ਨੇ, ਸਪੀਚ ਦੇ ਰਹੇ ਨੇ।
ਮੈਂ 2 ਮਹੀਨੇ ਬਾਅਦ 13 ਦੀਆਂ 13 ਸੀਟਾਂ ਅਕਾਲੀ ਦਲ ਦੇ ਹੱਕ ਵਿੱਚ। ਤੇ ਸਾਰੇ ਵਰਕਰਾਂ ਦਾ, ਜਿਹਨੂੰ ਜਿਹਦਾ ਉਹਦੇ ਬੇਟੇ ਦਾ, ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ। ਤੇ ਚਲੋ ਆਪਾਂ ਇਹ ਦੇਖੋ ਯਾਤਰਾ, ਆਹ ਦੇਖੋ ਗਰੀਬ, ਆਹ ਗਰੀਬ
ਕੁਝ ਲੋਕਾਂ ਵੱਲੋਂ ਬਿੱਲ ਦਿੱਤੇ ਗਏ ਨੇ, ਜਿਹੜੇ ਗਰੀਬ ਲੋਕਾਂ ਦੇ 50 50, 70 70, 80 ਅੱਸੀ ਹਜ਼ਾਰ ਬਿੱਲ ਆਏ ਆ।
ਆਹ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਝੂਠ ਬੋਲ ਕੇ ਆਪਣੇ ਪੰਜਾਬ ਕਾਬਜ਼ ਹੋ ਗਏ ਹੈ। ਇਹਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ, ਤੁਹਾਡੀ ਆਪਣੀ ਪਾਰਟੀ ਹੈ, ਕੌਮ ਦੀ ਫੌਜ ਹੈ, ਪੰਜਾਬ ਦੀ ਫੌਜ ਹੈ।
ਇਕੱਠ ਦੇਖੋ ਜੀ, ਲੋਕਾਂ ਦਾ ਹੜ੍ਹ ਆਇਆ ਪਿਆ, ਹੜ੍ਹ ਜਿੱਦਾਂ ਇੰਨਾ ਵੱਡਾ ਇਕੱਠ ਹੈ ਜੀ।
ਲੋਕ ਇਕੱਠੇ ਹੋ ਕੇ ਇਹਨਾਂ ਲੁਟੇਰਿਆਂ ਨੂੰ ਭਜਾਈਏ ਤੇ ਵਾਪਸ ਪੰਜਾਬ ਵਿੱਚ ਤੁਹਾਡਾ ਆਪਣਾ ਪਿੰਡਾਂ ਦਾ ਰਾਜ ਲੈ ਕੇ ਆਈਏ, ਤੁਹਾਡਾ ਆਪਣਾ ਰਾਜ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਅਕਾਲ।
ਦੇਖੋ, ਉਹਨਾਂ ਨਾਲ ਫੋਟੋਆਂ ਕਰਾ ਰਹੇ ਨੇ, ਸੈਲਫੀਆਂ ਲੈ ਰਹੇ ਨੇ, ਸਨਮਾਨਿਤ ਕੀਤਾ ਜਾ ਰਿਹਾ ਸੀ ਸ਼੍ਰੀ ਸਾਹਿਬ ਨਾਲ, ਸਰੋਪੇ ਨਾਲ।
ਹੁਣ ਸਨਮਾਨਿਤ ਕਰ ਰਹੇ ਆ ਫਰੋਜਾ ਸਰਪੰਚ ਕੁਲਦੀਪ ਸਿੰਘ ਜੀ।
ਸਰੋਪੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ। ਦੇਖੋ ਜੀ, ਗੱਡੀ ਦੇ ਵਿੱਚ ਕਵਰਿੰਗ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਕਿੰਨਾ ਇਕੱਠ ਹੈ, ਕਿੰਨਾ ਦੂਰ ਦਾ। ਵੀਡੀਓ ਵਿੱਚ ਵਾਚ ਕੀਤਾ ਜਾਏ, ਪਰ ਵੀਡੀਓ ਵਿੱਚ ਵਾਚ ਨਹੀਂ ਹੋ ਸਕਦਾ ਕਿਉਂਕਿ ਇਕੱਠ ਹੀ ਬਹੁਤ ਜ਼ਿਆਦਾ ਦੂਰ ਤੱਕ, ਬਹੁਤ ਦੂਰ ਦੂਰ ਤੱਕ ਆ, ਜੋ ਪਤਾ ਹੀ ਨਹੀਂ ਲੱਗ ਰਿਹਾ ਵੀ ਅੱਗੇ ਗੱਡੀ ਸਾਡੀ ਤੋਂ ਕਿੰਨੇ ਲੋਕ ਆ ਤੇ ਪਿੱਛੇ ਕਿੰਨੇ ਆ ਤੇ ਕਿੱਥੋਂ ਤੱਕ ਕਿੰਨੇ ਕਿਲੋਮੀਟਰ ਦਾ ਇਕੱਠ ਹੋਊਗਾ, ਸਮਝ ਤੋਂ ਬਾਹਰ ਹੋਇਆ ਪਿਆ।
ਸੰਘਰਸ਼ ਦਾ ਪਏ ਲੱਗਦੇ ਨਾਅਰੇ, ਪਏ ਝੂਲਣ ਝੰਡੇ
ਪਹੁੰਚ ਗਈ ਆ ਇਸ ਟਾਈਮ ਪ੍ਰਬੰਧ ਕੀਤਾ ਗਿਆ, ਚਾਹ ਪਾਣੀ, ਪਕੌੜੇ ਪ੍ਰਸ਼ਾਦੇ ਦਾ, ਲੰਗਰ ਪਾਣੀ ਦਾ।
ਹੁਣ ਜਾਗੋ
ਕਿਹਾ ਜਾਂਦਾ ਵੀ ਭਾਰਤ ਦਾ ਨੰਬਰ 1 ਅੱਡਾ ਹੈ ਜਿਹੜਾ ਸਿਰੋਜ਼ਪੁਰ, ਜਿਹਨੂੰ ਖਪਾ ਮਿਲਦੀ ਕਹਿੰਦੇ ਆ।
ਅਣਖਾਂ
ਹਾਂਜੀ, ਦੇਖੋ ਜੀ, ਹੁਣ ਸੁਖਬੀਰ ਸਿੰਘ ਬਾਦਲ ਪਹੁੰਚਣ ਵਾਲੇ ਆ ਜੀ। ਇਕੱਠ ਇੱਥੇ ਵੀ ਬਹੁਤ ਜ਼ਿਆਦਾ। ਮੇਨ ਰੋਡ ਦੀ ਸਥਿਤੀ ਆ, ਜਿੱਥੋਂ ਜਿੱਥੋਂ ਵੀ ਲੰਘ ਰਹੀ ਸੀ ਉਹਨਾਂ ਦੀ ਯਾਤਰਾ, ਪੰਜਾਬ ਬਚਾਓ ਯਾਤਰਾ, ਇਕੱਠ ਉਹਨਾਂ ਦੇ ਕਦੇ ਵੀ ਨਹੀਂ ਸੀ, ਹਰ ਸ਼ਹਿਰਾਂ ਦੇ ਇਕੱਠ। ਚੱਕ ਲਓ ਅੱਗੇ ਭਰਾਵਾ, ਮੁੜ ਕੇ ਜਾਮ ਲੱਗ ਜਾਣਾ।
ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ।
ਦੂਸਰੀਆਂ ਗੱਡੀਆਂ ਜਿਹੜਾ ਫਿਰੋਜ਼ਪੁਰ ਪਹੁੰਚ ਗਈਆਂ ਅਲੱਗ ਅਲੱਗ ਬੋਲਿਆਂ ਕਰਕੇ। ਅੱਗੇ ਇਕੱਠ ਵੇਖਣਾ ਇੰਨਾ ਬਹੁਤ ਦੋਸਤੋ, ਇੰਨਾ ਬਹੁਤ ਇਕੱਠ ਹੋ ਗਿਆ। ਦੇਖੋ ਜੀ, ਦਿਖਾਇਆ ਗਿਆ ਜੀ ਉਹਨਾਂ ਨੂੰ। ਆਉਣਗੇ ਸਾਰਿਆਂ ਨੂੰ ਦਿੱਤਾ ਵਾ। ਤਕਰੀਬਨ 11 ਵਜੇ ਪਹੁੰਚ ਚੁੱਕੇ ਆ। ਭਾਗ ਸਿੰਘ ਜੀ ਆਇਆ, ਉਹਦੇ ਵਿੱਚ ਟਰਾਲੀ ਦਾ ਅਟੈਕ ਕੀਤਾ। ਉਸ ਤੋਂ ਬਾਅਦ ਫਿਰ ਸਟੇਸ਼ਨ ਤੇ ਮਿਲੀ ਉਹਨਾਂ ਨੂੰ ਸਰੋਪੇ ਨਾਲ ਤੇ ਸਾਡੇ ਕੈਬਨਿਟ ਮੰਤਰੀ ਦਾ ਸਨਮਾਨ ਦਾ
ਪੰਜਾਬ ਪੰਜਾਬ।
ਉਹਨਾਂ ਦੇ ਪਰਿਵਾਰ ਰੋਕ ਰਹੇ ਨੇ ਔਰ ਪਿਆਰ ਕਿੱਥੇ ਰੁਕਦੇ ਆ, ਕਿੱਥੇ ਸਿੱਧੂ ਸਾਹਿਬ ਜੋ ਰੋਡ ਜਾਮ, ਸੜਕ ਜਾਮ। ਖਡੂਰ ਸਾਹਿਬ।
ਪਿਆਰ ਦਿੱਤਾ, ਇੱਕ ਬਹੁਤ ਵੱਡਾ ਕਾਫਲਾ ਇਸ ਯਾਤਰਾ ਵਿੱਚ ਜੁੜਿਆ।
ਇੰਨਾ ਇਕੱਠ ਹੈ ਜੀ, ਵੀਡੀਓ ਕਵਰ ਕਰਨਾ ਬਹੁਤ ਔਖਾ ਹੈ, ਇਕੱਠ ਹੀ ਬਹੁਤ ਜ਼ਿਆਦਾ।
ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਇਹਨਾਂ ਝਾੜੂ ਵਾਲਿਆਂ ਨੇ ਲੁੱਟ ਲਿਆ ਪੰਜਾਬ ਨੂੰ, ਕਰਜ਼ਾ ਚੜ੍ਹਾ ਲਿਆ, ਘਰ ਘਰ
ਬਹੁਤ ਸਾਰੇ ਲੋਕਾਂ ਵੱਲੋਂ ਆਪਦੀ ਜੋ ਸਮੱਸਿਆ ਹੈ, ਉਹਨੂੰ ਭੇਟਾ ਕੀਤਾ ਗਿਆ। ਸਰਕਾਰ ਵੱਲੋਂ ਜੋ ਸਮੱਸਿਆ ਆ ਰਹੀਆਂ ਜਾਂ ਕੋਈ ਹੋਰ ਵੀ ਪ੍ਰੋਬਲਮਾਂ ਨੇ, ਉਹਨਾਂ ਨੂੰ ਭੇਟਾ ਕੀਤਾ ਗਿਆ। ਲਿਖਤੀ ਰੂਪ ਵਿੱਚ ਦਿੱਤੀਆਂ ਗਈਆਂ ਨੇ। ਆਉਣ ਵਾਲੇ ਟਾਈਮ 'ਚ ਜੇਕਰ ਅਕਾਲੀ ਦਲ ਸਰਕਾਰ ਬਣਦੀ ਹੈ ਤੇ ਉਹਨਾਂ ਦੀਆਂ ਸਮੱਸਿਆ ਹੱਲ ਕੀਤੀਆਂ ਜਾਣਗੀਆਂ।
ਗਰੀਬ ਨੂੰ ਵੀ ਸਹੂਲਤ, ਕਿਸਾਨ ਨੂੰ ਵੀ ਸਹੂਲਤ। ਇਹ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ, ਖੇਤਰੀ ਪਾਰਟੀ ਹੈ, ਪੰਜਾਬ ਦੀ ਤੁਹਾਡੀ ਫੌਜ ਹੈ, ਖਾਲਸਾ ਪੰਥ ਦੀ ਫੌਜ ਹੈ। ਤੇ ਆਪਣੀ ਫੌਜ ਨੂੰ ਤਗੜਾ ਕਰੋ। ਹਰ ਵਾਰ ਆ ਕੇ ਝੂਠ ਬੋਲ ਕੇ, ਲਾਰੇ ਲਾ ਕੇ, ਗੁੰਮਰਾਹ ਕਰਕੇ ਆਪਾਂ ਨੂੰ ਸਰਕਾਰਾਂ ਬਣਾ ਜਾਂਦੀਆਂ।
ਬਾਦਲ ਸਾਹਿਬ ਨੂੰ ਪ੍ਰਸ਼ਾਦਾ ਵੀ ਪੁੱਛਿਆ ਜਾ ਰਿਹਾ ਹੈ।
ਆਪਣੀ ਆਪਣੀ ਹੈ। ਤੋ ਮੈਂ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਦਲ ਲੁਟੇਰਿਆਂ ਦੀਆਂ 13 ਸੀਟਾਂ ਜਿਤਾਓ ਤੇ ਦਿਖਾ ਦਿਓ ਕਿ ਖੇਤਰੀ ਪਾਰਟੀ ਭਾਵੇਂ ਜਿੰਨੀਆਂ ਮਰਜ਼ੀ ਦਿੱਲੀ ਦੀਆਂ ਪਾਰਟੀਆਂ ਆ ਜਾਣ, ਸਮੁੱਚਾ ਪੰਜਾਬ
ਸੁਖਬੀਰ ਸਿੰਘ ਬਾਦਲ ਵੱਲੋਂ ਵਾਅਦਾ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਚੋਣ ਹੁੰਦੀ ਹੈ ਤੇ 13 ਦੀਆਂ 13 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ। ਤੇ ਦਾਅਵੇ ਨਾਲ, ਇੰਨੇ ਉਤਸ਼ਾਹ ਨਾਲ ਇੱਕ ਜਜ਼ਬੇ ਨਾਲ ਉਹਨਾਂ ਵੱਲੋਂ ਕਿਹਾ ਗਿਆ। ਕੁਝ ਵੀਰਾਂ ਵੱਲੋਂ ਸੈਲਫੀ ਕਰਨ ਲਈ ਵੀ ਕਿਹਾ ਗਿਆ ਬਾਦਲ ਸਾਹਿਬ ਨਾਲ ਸੈਲਫੀ ਕਰਾਉਣ ਨੂੰ, ਕਿਉਂਕਿ ਪਿਆਰ ਹੁੰਦਾ, ਇੱਕ ਯਾਦ ਹੁੰਦੀ ਹੈ ਸਾਡੇ ਇਲਾਕੇ ਦੇ ਸਾਡੇ ਪਤਵੰਤੇ ਸੱਜਣ, ਸਾਡੇ ਪਿਆਰੇ ਲੀਡਰ ਪਹੁੰਚੇ ਨੇ, ਉਹਨਾਂ ਨਾਲ ਇੱਕ ਸੈਲਫੀ, ਇੱਕ ਫੋਟੋ ਕੀਤੀ ਜਾਏ। ਖੁਸ਼ੀ ਸਾਰਿਆਂ ਦੇ ਚਿਹਰੇ ਤੇ ਖੁਸ਼ੀ ਕਿੰਨੀ ਹੈ, ਸਭ ਖੁਸ਼ ਹੈ। ਬਹੁਤ ਵੱਡੇ ਵੱਡੇ ਲੋਕ ਪੰਜਾਬ ਬਚਾਓ ਯਾਤਰਾ ਵਿੱਚ ਤੇ ਜਿੱਥੇ ਵੀ ਕੱਢੀ ਗਈ, ਬਹੁਤ ਵੱਡੇ ਵੱਡੇ ਇਕੱਠ ਹੋਏ, ਵੱਡੇ ਵੱਡੇ ਇਕੱਠ। ਤੇ ਜਿਵੇਂ ਸਾਰਾ ਪੰਜਾਬ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਜਾਂਦਾ ਇਸ ਟਾਈਮ। ਗੱਡੀ ਦੇ ਵੱਡੇ ਸਟਿੱਕਰ ਦਾ ਇਕੱਠ ਹੁੰਦਾ, ਕਿੰਨਾ ਪਿਆਰ ਹੈ ਆਮ ਲੋਕਾਂ ਨੂੰ ਅਕਾਲੀ ਦਲ ਪਿਆਰ ਕਰਨਾ। ਨਾਲ ਸਿਕਿਉਰਿਟੀ ਵੀ ਹੈਗੀ, ਸਿਕਿਉਰਿਟੀ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਕੋਈ ਵੀ ਇਕੱਠ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੁੰਦਾ ਕਿੱਦਾਂ ਦਾ ਬੰਦਾ ਹੈ, ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ, ਹੁੱਲੜਬਾਜ਼ੀ ਕਰਨ ਵਾਲੇ ਵੀ ਹੁੰਦੇ, ਨੁਕਸਾਨ ਕਰਨ ਵਾਲੇ ਵੀ ਹੁੰਦੇ। ਸਿਕਿਉਰਿਟੀ ਬਹੁਤ ਜ਼ਰੂਰੀ ਹੈ। ਗੱਡੀ ਪੂਰੀ ਫੁੱਲਾਂ ਨਾਲ ਲੋਕਾਂ ਨੇ ਸਵਾਗਤ ਕਰ ਕਰਕੇ ਫੁੱਲ ਪਾ ਪਾ ਕੇ ਪੂਰੀ ਗੱਡੀ ਭਰ ਗਈ। ਪੰਜਾਬ ਬਚਾਓ ਯਾਤਰਾ ਦਾ ਲਾਸਟ ਡੇ ਹੈ ਜੀ, 19/3/2024, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ ਤੱਕ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ। ਕੁਛ ਮੀਡੀਆ ਵਾਲੇ ਵੀਰ ਵੀ ਪਹੁੰਚੇ ਆ, ਮੀਡੀਆ ਵਾਲੇ ਵੀ ਸੰਬੋਧਨ ਕੀਤਾ ਵਾ ਸੁਖਬੀਰ ਬਾਦਲ ਨੇ ਤੇ ਤਿੱਖੇ ਇੱਕ ਜਵਾਬ ਦਿੱਤਾ ਵਾ, ਤਿੱਖੀ ਆਵਾਜ਼ ਦੇ ਵਿੱਚ ਇੱਕ ਜਜ਼ਬੇ ਨਾਲ ਕਿਹਾ ਗਿਆ ਕਿ ਆਉਣ ਵਾਲੇ ਟਾਈਮ ਦਾ ਸਾਡੀ ਸਰਕਾਰ ਪੱਕਾ ਬਣੇਗੀ, 13 ਤੋਂ 13 ਸੀਟਾਂ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਮੀਡੀਆ ਜਗਬਾਣੀ ਵਾਲੇ, ਹੋਰ ਅਲੱਗ-ਅਲੱਗ ਮੀਡੀਆ ਅਲੱਗ-ਅਲੱਗ ਥਾਂ ਤੋਂ ਪਹੁੰਚਿਆ ਜੀ। PTC news ਹੋ ਗਿਆ, ਜਗਬਾਣੀ, ਹੋਰ ਅਲੱਗ-ਅਲੱਗ ਮੀਡੀਆ ਪਹੁੰਚਿਆ ਜੀ ਤੇ ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਸਰਕਾਰ ਵਰਕ ਵੀ ਪਹੁੰਚਿਆ ਹੋਰ ਅਲੱਗ-ਅਲੱਗ ਥਾਂ ਤੋਂ ਸਰਪੰਚ ਪਹੁੰਚੇ, MLA ਪਹੁੰਚੇ ਆ। ਕਿੰਨੀ ਖੁਸ਼ੀ ਹੈ ਦੇਖੋ ਚਿਹਰੇ ਤੇ। ਪਿਆਰ ਦੇਖਣ ਨੂੰ ਮਿਲਦਾ ਜੀ।
ਵੀਰੇ, ਚੱਲੀਏ ਹੌਲੀ ਹੌਲੀ ਆਪਾਂ। ਹਾਂ। ਆ ਵੀਰੇ। ਚੱਲ ਚੱਲ।
ਯਾਤਰਾ ਕਰ ਰਹੇ ਹੈਗੇ ਆ ਪੰਜਾਬ ਬਚਾਓ, ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈਗਾ ਕਿ ਪੰਜਾਬ ਬਚਾਉਣਾ ਹੈਗਾ ਤਾਂ ਅੱਜ ਵੱਡਾ ਹੁੰਗਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ ਹੈਗਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈਗਾ ਕਿ ਕੈਬਨਿਟ ਮੰਤਰੀਆਂ ਨੂੰ ਜਿਹੜੇ ਚੋਣ ਮੈਦਾਨ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਅਸਤੀਫਾ ਦੇ ਕੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈਗਾ। ਤਾਂ ਵੱਡੀ ਗੱਲ ਕਹੀ ਹੈਗੀ ਹੈ ਤਾਂ।
ਚੰਦਰ ਸਾਹਿਬ ਨਾਲ ਹੀ ਆ ਜਾਓ, ਚੇਅਰਮੈਨ ਸਾਹਿਬ। ਗੋਡੇ ਵਾਲੇ ਤੋਂ ਮੁੜਨਾ ਆਪਾਂ। ਗੋਡੇ ਵਾਲੇ ਤੋਂ ਮੁੜਨਾ।